ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਹੱਥ ਜੋੜ ਕੇ ਬੇਨਤੀ ਹੈ ਨਾ ਵੀ ਆਪਾਂ ਕੋਈ ਵੀ ਹੈ ਨਾ ਸਟੇਟਮੈਂਟ ਨਾ ਪਰਸਨਲੀ ਜਾਰੀ ਕਰੀਏ ਜਾਂ ਕੁਝ ਵੀ ਹੈ ਨਾ ਕੱਲ ਦਾ ਬਹੁਤ ਜ਼ਿਆਦਾ ਪੈਨਿਕਾ ਲੋਕਾਂ ਦੇ ਵਿੱਚ ਨਾ ਰਾਜਵੀਰ ਨੂੰ ਜਾਣ ਵਾਲਿਆਂ ਦੇ ਵਿੱਚ ਜਿਹੜੇ ਫੈਮਿਲੀ ਮੈਂਬਰਸ ਨੇ ਹੋਰ ਸਾਰੇ ਕਿਉਂਕਿ ਸਾਡੇ ਨੰਬਰਾਂ ਤੇ ਬਹੁਤ ਮੈਸੇਜ ਆ ਰਹੇ ਨੇ ਨਾ ਤੇ ਵੀ ਇਦਾਂ ਹੋ ਗਿਆ ਜੀ ਉਦਾਂ ਹੋ ਗਿਆ ਪੋਸਟਾਂ ਬਹੁਤ ਗਲਤ ਪਾਰ ਰਹੇ ਨੇ ਲੋਕਾਂ ਸੋ ਸਾਰਿਆਂ ਨੂੰ ਹੱਥ ਜੋੜ ਕੇ ਦੀ ਬੇਨਤੀ ਕਰਦੇ ਆ ਵੀ ਰਾਜਵੀਰ ਯੋਧਿਆਂ ਵਾਂਗੂ ਲੜ ਰਿਹਾ ਤੇ ਕੱਲ ਨਾਲੋਂ ਅੱਜ ਬਹੁਤ ਮਤਲਬ ਬੈਟਰ ਸਿਚੁਏਸ਼ਨ ਆ ਰਿਕਵਰ ਕਰ ਚੁੱਕਿਆ ਹੋਣਾ ਤੇ ਕੱਲ ਸਾਰਾ ਕੁਝ ਆਰਟੀਫੀਸ਼ਲ ਸੀਗਾ ਵੈਂਟੀਲੇਟਰ ਦੇ ਉੱਤੇ ਸੀਗਾ ਅੱਜ ਉਹ ਆਪ ਵੀ ਨੋਰਮਲ ਹੀ ਨਾ ਵੀ ਸਾਹ ਲੈ ਰਿਹਾ ਪਲਸ ਵੀ ਨੋਰਮਲ ਆ ਕੱਲ ਨਾਲ ਤੇ ਜਿੰਨਾ ਕੱਲ ਡਰ ਸੀਗਾ ਵੀ ਇੰਦਰੀਆਂ ਜਾਦੇ ਨਹੀਂ ਸਾਰਾ ਕੁਝ ਨਾ ਉਹ ਵੀ ਹੁਣ ਐਮ ਆਰ ਆਈ ਵਗੈਰਾ ਕਰਦੇ ਨੇ ਸਾਰਾ ਕੁਝ ਨਾ ਉਹ ਵੀ 19 ਉਹਨਾ ਡੈਮੇਜ ਨਹੀਂ ਹੈਗਾ ਨਾ ਜਿੰਨਾ ਆਪਾਂ ਕੱਲ ਕਹਿ ਰਹੇ ਸੀ ਵੀ ਬ੍ਰੇਨ ਨੂੰ ਇੰਨਾ ਡੈਮੇਜ ਹੈ ਨਾ ਬਾਕੀ ਚਲੋ ਸਾਰਾ ਕੁਝ ਟੈਕਨੀਕਲੀ ਤਾਂ ਡਾਕਟਰ ਸਾਹਿਬ ਦੱਸਦੇ ਨੇ ਪਰ इमोਸ਼ਨਲੀ ਵੀ ਬਹੁਤ ਏਦਾਂ ਦੇ ਚਮਤਕਾਰ ਹੀ ਕਹ ਲੋ ਚਮਤਕਾਰ ਹੋ ਰਹੇ ਨੇ ਵੀ ਉਹਨਾਂ ਦੇ ਮਾਤਾ ਮਿਲ ਕੇ ਆਏ ਰਾਜਵੀਰ ਨੂੰ ਨਾ ਉਦੋਂ ਵੀ ਅੱਖ ਚੁੱਕਾ ਨਹੀਂ ਆਇਆ ਨਾ ਕੁਝ ਗੰਨਾ ਜਦੋਂ ਉਹਨਾਂ ਨੇ ਕਰੀਆਂ ਉਹ ਸਭ ਤੋਂ ਪੋਜ਼ਿਟਿਵ ਸਾਈਨ ਸੋ ਬਸ ਇਹ ਆ ਵੀ ਸਾਰਿਆਂ ਨੂੰ ਬਸ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਇਹ ਹੈ ਪਤਾ ਕੀ ਆ ਪਹਿਲੀ ਗੱਲ ਤਾਂ ਕੋਈ ਵੀ ਵੈਰੀਫਾਈਡ ਆ ਬੰਦਾ ਨਾ ਆਪਾਂ ਉਹਦੇ ਨਾਲ ਹੀ ਕੋਈ ਗੱਲਬਾਤ ਕਰੀਏ ਆਪਾਂ ਜਦੋਂ ਕਿਸੇ ਦੇ ਵੀ ਮੂਰੇ ਮੈਕ ਕਰਦੇ ਨੇ ਕੋਈ ਕੁਝ ਵੀ ਕਹਿਹਿੰਦਾ ਨਾ ਉਹ ਬਹੁਤ ਗਲਤ ਜਾਣਕਾਰੀ ਜਾਂਦੀ ਆ ਨਾ ਲੋਕਾਂ ਤੱਕ ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉਹ ਵਿਯੋਧ ਆ ਇਹ ਆਪਾਂ ਨੂੰ ਪਤਾ ਲੱਗ ਗਿਆ ਵੀ ਕਿੰਨਾ ਜੇ ਕੋਈ ਵਧੀਆ گاਉਂ ਦਾ ਸਚੱਜਾ گاਉਂ ਦਾ ਜਿਹੜੀ ਰਿਸਪੈਕਟ ਕਰਦੇ ਨੇ ਲੋਕ ਕਿੰਨਾ ਪਿਆਰ ਕਰਦੇ ਨੇ ਦੁਨੀਆ ਦੇ ਕੋਨੇ ਕੋਨੇ 'ਚ ਸਾਰੇ ਲੋਕਾਂ ਦੇ ਅੰਦਰ ਦਰਦ ਆ ਬਹੁਤ ਮਤਲਬ ਪਿਆਰ ਆ ਪਰਿਵਾਰ ਲਈ ਹਨ ਤੇ ਸਾਰੇ ਸਨੇਹੇ ਭੇਜ ਰਹੇ ਨੇ ਸਾਰੇ ਇੱਥੇ ਆ ਰਹੇ ਨੇ ਹੁਣ ਇਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ ਵੀ ਆਪਾਂ ਕੱਲ ਤਾਂ ਹੁਣ ਬੋਲਣ ਨੂੰ ਵੀ ਨਹੀਂ ਕਿਸੇ ਦਾ ਜੀ ਕਰਦਾ ਸੀ ਹਨ ਅੱਜ ਆਪਾਂ ਦੱਸ ਸਕਦੇ ਆ ਇਹ ਗੱਲ ਵੀ ਕੱਲ ਹੁਣ ਸਾਰੀ ਰਾਤ ਗੁਰਦੁਆਰਾ ਸਾਹਿਬ ਬੈਠੇ ਰਹੇ ਜਿਹੜੇ ਨੂੰ ਇੱਥੋਂ ਮੋੜਦੇ ਸੀ ਕੋਈ ਪ੍ਰਸ਼ਾਦ ਖਰਾ ਕੇ ਆਉਂਦਾ ਸੀਗਾ ਸੋ ਕਹਿਣ ਤੋਂ ਭਾਵੇਂ ਆ ਵੀ ਮਹਾਰਾਜ ਤੇ ਹੁਣ ਪਹਿਲਾਂ ਨਾਲੋਂ ਚੜਦੀ ਕਲਾ ਪਾਈਪਾਂ ਵੀ ਰਿਮੂਵ ਕਰਤੀਆਂ ਤੇ ਸਾਰੇ ਜਾਨੇ ਕੁਲਵਿੰਦਰ ਬਿੱਲਾ ਨਾਲੀ ਆ ਨਾ ਤੇ ਕੰਵਰ ਬਾਈਆ ਘਰੇਵਾਲ ਆਪਣਾ ਉੱਤੀ ਆ ਨਾ ਤੇ ਉਹ ਸਾਰੇ ਜਾਨੇ ਬਹੁਤ ਅੱਜ ਉਹਨਾਂ ਨੂੰ ਸੁੱਖ ਦਾ ਸਾਹ ਆਇਆ ਯਾਨੀ ਸਾਰਿਆਂ ਨੂੰ ਤੇ ਬਸ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਸਰਕਟਮ ਤੇ 4 ਸੀ ਅੱਜ 1 ਰਹਿ ਗਿਆ ਹਾਂਜੀ ਕੱਲ 4 ਐਡਵਾਂਸ ਲਾਈਟ ਸਪੋਰਟ ਸਿਸਟਮ ਤੇ ਸੀ ਅੱਜ 1 ਤੇ ਹੈਗੇ ਨੇ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਟੈਕਨੀਕਲੀ ਸਾਨੂੰ ਉਹਨੇ ਨਹੀਂ ਪਤਾ ਪਰ ਇਹ ਆ ਵੀ ਆਪਣਾ ਕੱਲ੍ਹ ਨਾਲੋਂ ਚੜਦੀ ਕਲਾ ਚੱਜਾ ਕਿਉਂਕਿ ਮੰਨ ਲਓ ਦਾ ਵੀ ਆਪਦੇ ਨਾਲ ਲੜਨਾ ਪੈਂਦਾ ਸੋ ਯੋਧਿਆਂ ਵਾਂਗੂ ਆਪਦੇ ਨਾਲ ਲੜ ਰਿਹਾ ਤੇ ਕੁਝ ਚੀਜ਼ਾਂ ਨੂੰ ਮਹਿਸੂਸ ਕਰਨ ਲੱਗ ਗਿਆ ਇਹ ਬਹੁਤ ਪੋਜ਼ਿਟਿਵ ਸਾਈਨ ਹੈ ਹਰ ਵੇਲੇ ਜਦੋਂ ਆਪਾਂ ਕਿਉਂਕਿ ਆਪ ਸਧਾਰਨ ਪਰਿਵਾਰਾਂ ਕਿੰਨਾਂ ਵਾਲੇ ਆ ਤਾਂ ਜਿਹੜੇ ਲੋਕ ਆਪ ਨੂੰ ਦੇਖ ਰਹੇ ਉਹਦਾ ਹੀ ਸਮਝਣਾ ਚਾਹੁੰਦੇ ਉਸ ਭਾਸ਼ਾ ਜੋ ਤੁਸੀਂ ਮਿਲ ਕੇ ਆਏ ਆ ਮਾਤਾ ਨੂੰ ਇੱਕ ਅੰਦੇ ਨੇ ਇੱਕ ਤਾਂ ਹਾਵ ਭਾਵ ਤੋਂ ਪਤਾ ਲੱਗ ਜਾਂਦਾ ਇੱਕ ਹਾਲਾਤ ਜਿਹੜੇ ਬਹੁਤ ਕੁਝ ਸਾਫ਼ ਕਰਦੇ ਆ ਜਿਵੇਂ ਤੁਸੀਂ ਕਿਹਾ ਕਿ ਅੱਖ ਚੋਂ ਪਾਣੀ ਆਇਆ ਹੋਰ ਕੀ ਐਕਟੀਵਿਟੀ ਇਸ ਵੇਲੇ ਰਾਜਵੀਰ ਦੀ ਨਜ਼ਰ ਆ ਰਹੀ ਹੈ ਮਾਤਾ ਥੋੜੀ ਹੌਸਲੇ ਚ ਉਹਦਾ ਪਰਿਵਾਰ ਹੌਸਲੇ ਚ ਲੱਗ ਮਾਤਾ ਕੱਲ ਵੀ ਚੜਦੀ ਕਲਾ ਦੇ ਵਿੱਚ ਮਾਤਾ ਮਾਤਾ ਬਹੁਤ ਚੜਦੀ ਕਲਾ ਦੇ ਵਿੱਚ ਕੱਲ ਦੇ ਕਿਉਂਕਿ ਜਿਹੜਾ ਵੀ ਕੋਈ ਮਿਲਣ ਆਉਂਦਾ ਮਾਤਾ ਨੇ ਇਹੀ ਕਹਿਣਾ ਵੀ ਪੁੱਤਰ ਅਰਦਾਸ ਕਰੋ ਵੀ ਕੋਈ ਵੀ ਪਰਮਾਤਮਾ ਦੇ ਨੇੜੇ ਹੋ ਸਕਦੀ ਆ ਰੂਹ ਤੁਸੀਂ ਅਰਦਾਸ ਕਰੋਗੇ ਮਹਾਰਾਜ ਤੱਕ ਪਹੁੰਚੂਗੀ ਤੇ ਉਹੀ ਗੱਲ ਹੋਈ ਆ ਸਾਡੀ ਸਾਰਿਆਂ ਦੀਆਂ ਅਰਦਾਸਾਂ ਮਾਲਕ ਨੇ ਸੁਣੀਆਂ ਨੇ ਤੇ ਅੱਜ ਫਿਲਹਾਲ ਲਈ ਪੋਜ਼ਿਟਿਵ ਸਾਈਨ ਆ ਤੇ ਆਪਾਂ ਸਾਰੇ ਬਸ ਅਰਦਾਸ ਕਰੀਏ ਤੇ ਮੀਡੀਆ ਨੂੰ ਬਸ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿਉਂਕਿ ਬਹੁਤ ਕ੍ਰਿਟੀਕਲ ਸਿਚੁਏਸ਼ਨ ਆ ਨਾ ਸੈਂਸਿਟਿਵ ਟਾਈਮ ਆ ਸਾਡੇ ਸਾਰਿਆਂ ਲਈ ਤੇ ਕੋਈ ਹਾਂਜੀ ਹਾਂ ਮੈਂ ਤੁਹਾਨੂੰ ਦੱਸਿਆ ਪਾਣੀ ਆਇਆ ਕਿ ਤੁਹਾਨੂੰ ਹਾਂ ਤੇ ਇੱਕ ਦੋ ਘਟਨਾ ਇਦਾਂ ਇਦਾਂ ਨਹੀਂ ਹੋਣੀਆਂ ਨੇ ਹਾਂਜੀ ਹਾਂਜੀ ਇੱਕ ਉਹਨਾਂ ਦੇ ਦੋਸਤ ਆ ਬਹੁਤ ক্লোਜ਼ ਉਹਨੇ ਜਾ ਕੇ ਕਿਹਾ ਰਾਜਵੀਰ ਨੂੰ ਹੱਥ ਫੜ ਕੇ ਵੀ ਅਜੇ ਤੂੰ ਪ੍ਰੋਗਰਾਮ ਲਾਉਣੇ ਨੇ ਹੋਰ ਵੀ ਹਣਾ ਉਦੋਂ ਵੀ ਅੱਖ ਚ ਮਤਲਬ ਪਾਣੀ ਆਇਆ ਹਣਾ ਸੋ ਇਹ ਪੋਜ਼ਿਟਿਵ ਸਾਈਨ ਨੇ ਵੀ ਉਹ ਅੰਦਰੋਂ ਲੜ ਰਿਹਾ ਹਣਾ ਰਿਸਪੌਂਡ ਕਰਦਾ ਜਦੋਂ ਵੀ ਆ ਕੇ ਹਾਂਜੀ ਹਾਂਜੀ